ਇੱਥੇ ਇਹ ਖੇਲ ਚੱਲਦਾ ਹੈ। ਇੱਥੇ ਆਪਣੀ ਆਪਣੀ ਮੱਤ ਨੂੰ ਜੀਵ ਦ੍ਰਿੜ ਕਰਕੇ ਚੱਲਦਾ ਹੈ ਵੀ ਮੈਂ ਸਹੀ ਹਾਂ, ਬਾਕੀ ਗਲਤ ਨੇ। ਇੱਥੇ ਸਿਆਣਪਾਂ ਦਾ ਖੇਲ ਹੈ। ਨਾਨਕ ਆਖਣ ਸਭ ਕੋ ਆਖੇ, ਸਭ ਦੂ ਆਖੈ ਇੱਕ ਦੂ ਇੱਕ ਸਿਆਣਾ। ਵੀ ਇੱਥੇ ਸਾਰੇ ਹੀ ਸਿਆਣੇ ਨੇ। ਕਿਸੇ ਨੂੰ ਵੈਦਗਿਰੀ ਦਾ ਭਾਵੇਂ ਇਲਮ ਨਾ ਹੋਵੇ, ਉਹ ਨੁਸਖਾ ਜ਼ਰੂਰ ਦੱਸ ਦਿੰਦਾ ਹੈ, ਆਲੇ ਦੁਆਲਿਓਂ ਸੁਣ ਸੁਣਾ ਕੇ ਦੱਸ ਦਿੰਦਾ ਹੈ। ਹਾਲਾਂਕਿ ਕੋਈ ਉਸਨੇ ਕੋਰਸ ਨਹੀਂ ਕੀਤਾ, ਕੋਈ ਕਿਸੇ ਕੋਲ ਸਮਾਂ ਨਹੀਂ ਲਾਇਆ। ਤੁਸੀਂ ਪੁੱਛੋਗੇ, ਆਪਣਾ ਥੋੜ੍ਹਾ ਜਿਹਾ ਸਰੀਰਕ ਦੱਸੋਗੇ, ਉਂਝ ਹੀ ਆਪਣੇ ਆਪ ਹੀ ਦੱਸ ਦੇਗਾ ਵੀ ਜੇ ਤੁਸੀਂ ਇਸ ਤਰ੍ਹਾਂ ਕਰ ਲਓ ਠੀਕ ਹੋ ਸਕਦੇ ਹੋ। ਇਸੇ ਤਰ੍ਹਾਂ ਧਰਮ ਦੀ ਦੁਨੀਆ ਹੈ। ਕਿਸੇ ਸਾਧੂ ਦੇ ਕੋਲ ਸਮਾਂ ਵੀ ਨਹੀਂ ਲਾਇਆ, ਕਿਸੇ ਗੁਰਮੁਖ ਦੀ ਸੰਗਤ ਨਹੀਂ ਕੀਤੀ, ਸੁਣ ਸੁਣਾ ਕੇ ਗਿਆਨ ਇਕੱਠਾ ਕਰਕੇ ਕਹਿੰਦੇ ਨੇ ਵੀ ਪਰਮਾਤਮਾ ਨੂੰ ਅਸੀਂ ਤੁਹਾਨੂੰ ਮਿਲਾ ਸਕਦੇ ਹਾਂ, ਅਸੀਂ ਤੁਹਾਨੂੰ ਬ੍ਰਹਮ ਦੀ ਗੱਲ ਸੁਣਾ ਸਕਦੇ ਹਾਂ। ਇਸ ਅਵਸਥਾ ਵਿੱਚ ਸੰਸਾਰ ਜੋ ਹੈ ਇੱਥੋਂ ਸੁਣਦਾ ਹੈ, ਇੱਥੇ ਹੀ ਸੁਣਾ ਦਿੰਦਾ ਹੈ। ਆਪ ਦਾ ਜੋ ਅਨੁਭਵ ਉਹ ਨਹੀਂ ਹੁੰਦਾ, ਆਪ ਦੀ ਪੜ੍ਹਾਈ ਨਹੀਂ ਹੁੰਦੀ, ਸੁਣੀ ਸੁਣਾਈ ਗੱਲ ਇੱਧਰੋਂ ਸੁਣਨੀ ਉੱਧਰ ਕਰ ਦੇਣੀ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨੇ ਸੰਸਾਰ ਵਿੱਚ ਚੱਲਦਾ ਹੈ। ਉਹ ਤਿੰਨਾਂ ਗੁਣਾਂ ਦਾ ਗਿਆਨ ਹੈ ਵੀ ਸਾਰਾ ਕੁਝ ਸੁਣ ਲਿਆ, ਉਸ ਨੂੰ ਯਾਦ ਕਰ ਲਿਆ, ਕਿਤੇ ਲਿਖ ਲਿਆ, ਉੱਥੋਂ ਪੜ੍ਹ ਕੇ ਕਥਾ ਦੇ ਰੂਪ ਵਿੱਚ ਸੁਣਾ ਦਿੱਤਾ। ਉਸ ਵਿੱਚ ਕੋਈ ਅਨੁਭਵ ਘੱਟ ਤੇ ਨਕਲ ਜ਼ਿਆਦਾ ਹੈ। ਇਸ ਤਰ੍ਹਾਂ ਇੱਕ ਕਹਾਵਤ ਫਿਰ ਬਣਾਈ, ਨੀਮ ਹਕੀਮ ਖਤਰਾ ਜਾਨ। ਵੀ ਜੇ ਤੁਸੀਂ ਇਹੋ ਜਿਹੇ ਨੀਮ ਹਕੀਮ ਕੋਲੋਂ ਆਪਦਾ ਇਲਾਜ ਕਰਾਓਗੇ, ਤੁਹਾਨੂੰ ਦੁੱਗਣਾ ਰੋਗ ਲੱਗ ਸਕਦਾ ਹੈ, ਕਿਉਂਕਿ ਉਸਨੇ ਤੁਹਾਨੂੰ ਆਪਦੇ ਟੋਟਕੇ ਦੱਸ ਦੇਣੇ ਨੇ, ਹਾਲਾਂਕਿ ਰੋਗ ਕੋਈ ਹੋਰ ਹੁੰਦਾ ਹੈ। ਇਸ ਤਰ੍ਹਾਂ ਤ੍ਰੈ ਗੁਣਾਂ ਵਿੱਚ ਖੇਲ ਵੱਖਰਾ ਹੈ। ਗੁਰਮੁਖ ਨੂੰ ਇੱਥੇ ਸੱਦ ਕੇ ਪਰਮਾਤਮਾ ਨੇ ਗੁਰੂ ਦੇ ਰਾਹੀਂ ਇਹ ਖੇਲ ਸਮਝਾਇਆ।